Punjab police
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab police ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰੇ ਅਸੀਂ
ਮੁਰਦਾਬਾਦ, ਮੁਰਦਾਬਾਦ।
ਭੁੱਖੇ ਆਏ ਹੋਏ ਸਰ।
ਮੁਰਦਾਬਾਦ।
ਨਹੀਂ ਸਰ, ਉਹ ਕਿਹੜਾ ਡੀਸੀ ਆ ਜਿਹੜਾ ਉਹਨੇ ਸਾਨੂੰ ਅੰਦਰ ਤਾੜ ਛੱਡਿਆ?
ਸਾਨੂੰ ਘੇਰਿਆ
ਅਸੀਂ ਚੋਰ ਆ ਸਰ, ਅਸੀਂ ਚੋਰ ਆ?
ਨਹੀਂ, ਅਸੀਂ ਠੰਡੇ ਨਹੀਂ, ਸਾਨੂੰ ਤੁਸੀਂ ਕਰ
ਬਿਨਾਂ ਮਤਲਬ
ਤੁਸੀਂ ਆਰਡਰ ਦੇ ਰਹੇ ਆ। ਸਾਨੂੰ ਕਿਹੜਾ ਡਿਪਟੀ ਨੇ ਮਿਲਣਾ ਦੱਸੋ, ਕਿਹੜਾ ਡਿਪਟੀ?
ਆਰਡਰ ਦਿਓ ਦੇ।
ਸਾਡਾ ਡਿਪਟੀ ਵਿਹਲਾ ਆ?
ਚਲੋ ਗੱਲ ਦੱਸੋ।
ਗੱਲ ਸੁਣ ਲਓ।
ਪਹਿਲਾਂ ਜਿਹੜੀ ਗੱਲ ਆਪਾਂ ਕਰਦੇ ਹਾਂ, ਪਹਿਲਾਂ ਆਪਾਂ
ਨਹੀਂ।
ਨਹੀਂ ਸਰ, ਅਸੀਂ ਨਹੀਂ ਅਸੀਂ ਵੀ ਬੱਚੇ ਨਹੀਂ, ਅਸੀਂ ਬੱਚੇ ਅਸੀਂ ਬੱਚੇ ਨਹੀਂ, ਸਵੇਰ ਦੇ 9 ਵਜੇ ਆਏ।
ਬੱਚੇ ਵੀ ਇੱਥੇ, ਕਾਰਨ ਦੱਸੋ। ਸਕੂਲ ਦੇ ਵਿੱਚ ਬੰਦ ਕੀਤਾ ਹੈਨਾ ਜੇ ਸਾਨੂੰ ਸਾਈਡ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਬਿਨਾਂ ਮਤਲਬ ਕੋਈ ਮਤਲਬ
ਦੇਖੋ, ਛੋਟੇ ਛੋਟੇ ਬੱਚੇ, ਉਹਨਾਂ ਤੇ ਕੀ ਪ੍ਰਭਾਵ ਪਊਗਾ?
2 ਵਜੇ ਛੁੱਟੀ ਹੋਣੀ, ਅਸੀਂ ਉਹ ਵੀ ਨਹੀਂ ਲੰਘਣ ਦੇਣੇ।
ਨਹੀਂ, ਨਹੀਂ, ਨਹੀਂ।
ਨਾ, ਨਾ।
ਆਹ ਸਾਡੇ ਬੱਚੇ ਨਹੀਂ?
ਅਸੀਂ ਨਹੀਂ ਬੱਚੇ।
ਨਹੀਂ, ਸਾਡੇ ਸਰ ਬੱਚੇ ਨਹੀਂ ਜਿਹੜੇ ਘਰਾਂ 'ਚ ਬੈਠੇ ਆ।
ਭੀੜ ਇਦਾਂ ਨਹੀਂ ਉਦਾਂ।
ਲੜਾਈ ਹੋਈ ਸੀ, ਮਸਲਾ ਹੱਲ ਕਰਨਾ।
ਹਾਂਜੀ।
ਅਸੀਂ ਤੁਹਾਨੂੰ
ਹਾਂਜੀ।
ਤੁਹਾਡੀ ਜਿਹੜੀ ਮੰਗ ਪੱਤਰ ਮੈਂ ਭਿਜਵਾ
ਨਹੀਂ ਚਲੇਗੀ, ਨਹੀਂ ਚਲੇਗੀ।
ਮੇਰੀ ਗੱਲ ਸੁਣੋ।
ਹੇਰਾ ਫੇਰੀ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ
ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਇੱਕ ਮਿੰਟ, ਇੱਕ
ਤੁਸੀਂ ਆਪਣੇ ਆਪਣੇ
ਜਿੱਥੇ ਕੋਈ ਨਹੀਂ, ਇਹ ਪਖੰਡ ਕਰਦੇ ਲੈ।
ਅਸੀਂ ਜਦੋਂ ਲੀਡਰ ਆ ਨਾ, ਅਸੀਂ ਉੱਥੇ ਬੈਠੇ ਸੀ ਤਾਂ ਅਸੀਂ ਆਮ ਵਰਕਰ ਸੀ। ਲੀਡਰ ਹੁਣ ਤੁਸੀਂ ਸਾਨੂੰ ਹੁਣ ਬਣਾਇਆ ਸਾਨੂੰ।
ਬਣਾਤਾ। ਚੋਰ ਵੀ ਤੁਸੀਂ ਬਣਾਉਂਦੇ ਸਾਰਿਆਂ ਨੂੰ।
ਤੁਸੀਂ ਬਣਾਇਆ, ਅਸੀਂ ਆਮ ਵਰਕਰਾਂ ਬਣ ਕੇ। ਆਹ ਦੇਖੋ ਸਾਈਨ ਹੋਏ, ਜੇ ਇਹਦੇ ਵਿੱਚ ਕੋਈ ਗਲਤ ਅੱਜ ਦੀ ਤਰੀਕ ਨਾਲ ਆਹ ਦੇਖੋ, ਇਹ ਅੱਜ ਨਹੀਂ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਮੀਟਿੰਗਾਂ ਕਰਦੇ।
ਅਸੀਂ ਕੋਈ ਗਲਤ ਕੀਤਾ?
ਮੈਂ ਤਾਂ ਇਹ ਕਹਿੰਦੀ ਕਿ ਕੱਲ ਕਿਉਂ ਨਹੀਂ ਤੁਹਾਨੂੰ ਪਤਾ ਲੱਗਾ? ਮੈਂ ਦੋ ਸੈਂਟਰਾਂ 'ਚ ਮੀਟਿੰਗ, ਸਰਕਲਾਂ 'ਚ ਮੀਟਿੰਗ ਕਰਾ ਕੇ ਆਈ ਹਾਂ। ਤੁਹਾਨੂੰ ਕੱਲ ਕਿਉਂ ਨਹੀਂ ਪਤਾ ਲੱਗਾ?
Punjab police ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਤੁਹਾਨੂੰ ਪਤਾ ਤਾਂ
ਮੁਰਦਾਬਾਦ, ਮੁਰਦਾਬਾਦ।
ਇਹ ਮਸਲੇ ਅਸੀਂ ਹੱਲ ਕਰ ਲਾਂਗੇ।
ਮੁਰਦਾਬਾਦ, ਮੁਰਦਾਬਾਦ।
ਰੋਕਿਆ ਕਰੋ।
ਮੁਰਦਾਬਾਦ, ਮੁਰਦਾਬਾਦ।
ਤੁਹਾਡੀ ਜੇ ਕਿਤੇ ਮੀਟਿੰਗ ਕਰਨੀ ਹੈ।
ਮੁਰਦਾਬਾਦ, ਮੁਰਦਾਬਾਦ।
ਸਾਨੂੰ ਕਾਰਨ ਦੱਸਿਆ ਜਾਵੇ।
ਮੁਰਦਾਬਾਦ, ਮੁਰਦਾਬਾਦ।
ਕਿਉਂ ਨਹੀਂ ਸਰ, ਇਹ
ਨਹੀਂ, ਕਿਹੜੀ ਵਜ੍ਹਾ ਨਾਲ, ਕਿਹੜੀ ਵਜ੍ਹਾ ਤੋਂ ਆਏ ਤੁਸੀਂ ਅਰੈਸਟ, ਸਾਨੂੰ ਇਹ ਵੀ ਪਤਾ ਲੱਗੇ ਨਾ।
ਕਸੂਰ ਦੱਸੋ ਸਾਡਾ,
ਕਸੂਰ ਦੱਸੋ ਨਾ।
ਕਸੂਰ ਦੱਸੋ।
ਨਹੀਂ, ਫਿਰ ਤੁਸੀਂ ਸਾਈਡ ਤੇ ਜਾਓ, ਸਾਡੇ ਵਰਗਿਆਂ ਤੋਂ।
ਕਸੂਰ ਦੱਸੋ।
ਆਪਾਂ ਨਾ ਦੇਖੋ, ਪਹਿਲਾਂ ਨਾ ਆਪਾਂ ਸਾਰੇ ਨਾ ਆਪਾਂ ਭੈਣ ਭਰਾ ਹੈਗੇ ਆ। ਮੈਂ ਇੱਧਰ ਦੇਖਾਂ ਆਪਾਂ ਬੱਚਿਆਂ ਨੂੰ।
ਉਹ ਵੀ ਸਾਡੇ ਬੱਚੇ ਨੇ, ਜੇ ਮਾਵਾਂ ਬੱਚਿਆਂ ਦੇ ਨਾਲ
ਸਾਡੇ ਛੋਟੇ ਛੋਟੇ ਬੱਚੇ ਨਹੀਂ ਛੱਡ
ਸਾਰੇ ਇਹ ਜਿਹੜੀਆਂ ਤੁਸੀਂ ਸਾਡੇ ਨਾਲ ਲੀਡਰ ਹੋਏ ਜਾਂਦੇ ਨਾ, ਸਾਡੇ ਲਾ ਕੇ ਸਾਨੂੰ ਦੱਸ ਦਿੰਦੀ ਸਾਡੀ ਯੂਨੀਅਨ, ਤੁਸੀਂ ਕਰਨਾ।
ਧੱਕਾਸ਼ਾਹੀ ਨਹੀਂ
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ
ਨਹੀਂ ਚਲੇਗੀ, ਨਹੀਂ ਚਲੇਗੀ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੰਦ ਕਰ ਦੋ ਯਾਰ।
ਮਹਿਤਪੁਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਖੁੱਲਿਆ ਕਿਉਂ?
ਮਹਿਤਪੁਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ।
ਸਾਡਾ ਕਿਸੇ ਨੂੰ ਘੇਰਨ ਦਾ ਕੋਈ ਵੀ ਨਹੀਂ, ਕਿਉਂਕਿ ਸਾਨੂੰ ਵੀ ਪਤਾ ਚੋਣ ਜਾਬਤਾ ਲੱਗਾ। ਜੇ ਅਸੀਂ ਰੌਲਾ ਸਿਰਫ ਡੀਸੀ ਤੱਕ ਪਾ ਸਕਦੇ ਆ, ਅਸੀਂ ਐਸਡੀਐਮ ਦਾ, ਸਾਨੂੰ ਵੀ ਕਾਨੂੰਨਾਂ ਦਾ ਪਤਾ ਆ ਨਾ। ਹੁਣ ਇੱਥੇ ਅਸੀਂ ਮੀਟਿੰਗ ਕਰ ਰਹੇ, ਇਹਨਾਂ ਨੂੰ ਦੱਸਤਾ ਸੀ, ਕਾਰਨ ਦੱਸਤਾ ਸਾਰਾ ਕੁਝ। ਹੁਣ ਸਾਨੂੰ ਗੇਟ ਬੰਦ ਕਰਕੇ ਇੱਥੇ ਸਾਨੂੰ ਸਕੂਲ ਦੇ ਵਿੱਚ ਘਰ ਜਾ ਕੇ ਦੱਸਣਗੇ, ਹਨਾ। ਸਰਕਾਰੀ ਸਕੂਲ ਆ ਇੱਥੇ, ਤੇ ਇਹਦੇ ਵਿੱਚ ਸਾਡੇ ਦੋ ਸੈਂਟਰ ਲੱਗਦੇ ਆ, ਇੱਕ ਸੰਗੋਵਾਲ ਦਾ ਤੇ ਮਹਿਤਪੁਰ ਦਾ। ਸਾਰੀਆਂ, ਹਾਂਜੀ, ਇੱਥੇ ਸੈਂਟਰ ਲੱਗਦੇ। ਅਸੀਂ ਆਪਦੀਆਂ ਹੀ ਵਰਕਰਾਂ ਨੂੰ ਇਕੱਠੀਆਂ ਕਰਕੇ ਅਸੀਂ ਸਵੈ ਘੋਸ਼ਣਾ ਲਿਖਿਆ ਸੀ ਕਿ ਸਾਡੀ ਫੀਡ ਨਹੀਂ ਸਹੀ ਆ ਰਹੀ, ਸਾਡੀ ਫੀਡ ਜਿਹੜੀ ਡੋਰ ਟੂ ਡੋਰ ਨਹੀਂ ਜਾਂਦੀ, ਸਾਨੂੰ ਸਾਡੇ ਕੋਲ ਆਨਲਾਈਨ ਕੰਮ ਜਿਹੜਾ ਕਰਾ ਰਿਹਾ ਉਹਦਾ ਸਾਨੂੰ ਕੋਈ ਵੀ ਪੈਸਾ ਨਹੀਂ ਮਿਲ ਰਿਹਾ।
ਆਨਲਾਈਨ ਕੰਮ ਦਾ ਬਾਈਕਾਟ ਥੋੜਾ।
ਸਾਡੇ ਪਰਸਨਲ ਫੋਨਾਂ ਤੋਂ ਅਸੀਂ ਕੰਮ ਕਰਦੇ ਆ, ਅਸੀਂ ਪਰੇਸ਼ਾਨ ਆ। ਸਾਨੂੰ ਆਨਲਾਈਨ ਸਾਡੀ ਜਿਹੜੀ ਰਿਪੋਰਟ ਆ ਉਹ ਫੋਨ ਤੇ ਕਰ ਦਿੱਤੀ ਗਈ ਆ, ਉਹਦੇ ਵਿੱਚ ਸਾਨੂੰ ਬਹੁਤ ਦਿੱਕਤ ਆਉਂਦੀ ਆ, ਸਾਨੂੰ ਉਹਦਾ ਕੋਈ ਵੀ ਖਰਚਾ ਨਹੀਂ ਮਿਲ ਰਿਹਾ।
Subscribe to One India channel and never miss an update.